ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਰਵਨੀਤ ਬਿੱਟੂ ਹੀ ਕਿਉਂ? ਅੱਜ ਇਹ ਸਵਾਲ ਕਾਂਗਰਸੀਆਂ ਦੇ ਵਿਹੜੇ 'ਚ ਵੀ ਹੈ, ਅੱਜ ਇਹ ਸਵਾਲ ਪੰਜਾਬ ਦੇ ਭਾਜਪਾਈ ਲੀਡਰਾਂ ਦੇ ਵਿਹੜੇ 'ਚ ਵੀ ਹੈ ਤੇ ਅੱਜ ਇਹ ਸਵਾਲ ਲੁਧਿਆਣੇ ਦੀਆਂ ਵਪਾਰੀਆਂ ਦੀਆਂ ਦੁਕਾਨਾਂ ਤੇ ਵੀ ਹੈ, ਲੁਧਿਆਣੇ ਦੇ ਵਿੱਚ ਇਲਾਕੇ ਦੇ ਵਿੱਚ ਸੱਥਾਂ 'ਚ ਵੀ ਹੈ ਤੇ ਮੀਡੀਆ ਦੇ ਘਰਾਣਿਆਂ 'ਚ ਵੀ ਹੈ ਕਿ ਰਵਨੀਤ ਬਿੱਟੂ ਕਿਉਂ? ਕਹਿੰਦੇ ਕਿ ਭਾਜਪਾ ਨੇ ਆਪਣੀ ਇੱਕ ਰਵਾਇਤ ਕਾਇਮ ਰੱਖੀ ਕਿ ਪੰਜਾਬ 'ਚੋਂ ਹਾਰੇ ਹੋਇਆਂ 'ਚੋਂ ਹੀ ਮੰਤਰੀ ਬਣਾਉਣਾ। ਅਰੁਣ ਜੇਤਲੀ ਵੀਹ ਸੌ ਚੌਦਾਂ ਕੈਪਟਨ ਅਮਰਿੰਦਰ ਸਿੰਘ ਤੋਂ ਹਾਰੇ, ਪਰ ਕੇਂਦਰ 'ਚ ਮੰਤਰੀ ਬਣੇ। ਵੀਹ ਸੌ ਉੱਨੀ ਹਰਦੀਪ ਪੁਰੀ ਗੁਰਜੀਤ ਔਜਲਾ ਤੋਂ ਹਾਰੇ, ਪਰ ਕੇਂਦਰ 'ਚ ਮੰਤਰੀ ਬਣੇ। ਵੀਹ ਸੌ ਚੌਵੀ ਰਵਨੀਤ ਬਿੱਟੂ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਤੋਂ ਹਾਰੇ, ਪਰ ਮੋਦੀ ਦੀ ਕੈਬਨਿਟ 'ਚ ਮੰਤਰੀ ਬਣੇ। ਸੋ ਇਸ ਲਈ ਕਹਿੰਦੇ ਕਿ ਭਾਜਪਾ ਨੇ ਤਾਂ ਆਪਣੀ ਰਵਾਇਤ ਕਾਇਮ ਰੱਖੀ, ਪਰ ਇਹਦੇ ਨਾਲ ਇਹ ਸਵਾਲ ਉੱਠਿਆ ਕਿ ਜੇ ਭਾਈ ਹਾਰੇ ਹੋਏ ਬਣਾਉਣੇ ਸੀ, ਫਿਰ ਅੰਮ੍ਰਿਤਸਰ ਵਾਲੀ ਰਵਾਇਤ ਵੀ ਕਾਇਮ ਰੱਖ ਲੈਂਦੇ ਕਿ ਜੇ ਅਰੁਣ ਜੇਤਲੀ ਬਣ ਸਕਦਾ, ਹਰਦੀਪ ਪੁਰੀ ਬਣ ਸਕਦਾ, ਤਾਂ ਉੱਥੋਂ ਤਰਨਜੀਤ ਸੰਧੂ ਕਿਉਂ ਨਹੀਂ? ਸਿਆਣਪ, ਸੂਝ ਹੈ, ਅਪਰੋਚ ਉਸ ਹਵਾਲੇ ਨਾਲ, ਤੇ ਫਿਰ ਇਸ ਵਿਅਕਤੀ ਨੂੰ ਕਿਉਂ ਨਹੀਂ ਬਣਾਇਆ? ਕਹਿੰਦੇ ਰਵਨੀਤ ਬਿੱਟੂ ਹੀ ਕਿਉਂ? ਤੇ ਜੇ ਕਹਿੰਦੇ ਕਿ ਪਾਰਟੀ ਦੇ ਹਿਸਾਬ ਨਾਲ ਦੇਖਣਾ ਸੀ, ਤਾਂ ਫਿਰ ਪਚੱਤਰ ਦਿਨ ਪਹਿਲਾਂ ਆਇਆ ਬੰਦਾ ਪਾਸ ਹੈ, ਜਿਹੜਾ ਛਮਾਹੀ ਤਿਮਾਹੀ ਸਾਲ ਪਹਿਲਾਂ ਆਏ ਉਹ ਵੀ ਨਹੀਂ ਪਾਸ, ਜਿਹੜੇ ਲੰਮੇ ਸਮੇਂ ਤੋਂ ਭਾਜਪਾ ਦਾ ਝੋਲਾ ਚੱਕੀ ਫਿਰਦੇ ਨੇ ਉਹ ਵਰਕਰਾਂ ਨਾਲ ਫੇਰ ਠੱਗੀ, ਉਹ ਲੀਡਰਾਂ ਨਾਲ ਫੇਰ ਠੱਗੀ। ਕਹਿੰਦੇ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਕਿ ਪੰਜਾਬ ਦੇ ਵਿੱਚ ਭਾਜਪਾ ਦੇ ਵਰਕਰ ਵੀ, ਭਾਜਪਾ ਦੇ ਸਮਰਥਕ ਵੀ, ਭਾਜਪਾ ਦੇ ਲੀਡਰ ਵੀ ਹੈ, ਭਾਜਪਾ ਦੇ ਨੁਮਾਇੰਦੇ ਵੀ ਤੇ ਭਗਤ ਵੀ ਸੋਚਣ ਕਿ ਭਾਜਪਾ ਪੰਜਾਬ ਦੀ ਭਾਜਪਾ ਲੀਡਰਸ਼ਿਪ ਨਾਲ ਧੋਖਾ ਕਰ ਰਹੀ ਹੈ ਕਿ ਵਫਾ ਕਮਾ ਰਹੀ ਹੈ। ਜਿੰਨੇ ਲਿਆਂਦੇ ਕਾਂਗਰਸ ਚੋਂ, ਅਕਾਲੀਆਂ ਚੋਂ, ਹੋਰਨਾਂ ਚੋਂ ਲਿਆਓ ਤੇ ਲੜਾ ਦਿਓ। ਤੇਰਾਂ ਦੇ ਵਿੱਚੋਂ ਜੇ ਸੁਭਾਸ਼ ਸ਼ਰਮਾ ਨੂੰ ਔਰ ਬੱਬੂ ਨੂੰ ਲਾਂਭੇ ਰੱਖ ਦਈਏ ਤਾਂ ਝਾਤ ਮਾਰ ਕੇ ਦੇਖੋ ਕਿ ਬਾਕੀ ਗਿਆਰਾਂ ਕਿੱਥੋਂ ਆਏ ਵੇ ਨੇ, ਉਹਨਾਂ ਦਾ ਪੁਰਾਣਾ ਪਿਛੋਕੜ ਕੀ ਇੰਨਾ ਕੁ ਹੈ। ਇਹ ਦੋ ਟਕਸਾਲੀ ਭਾਜਪਾਈਆਂ ਨੂੰ ਛੱਡ ਕੇ, ਤੇ ਫਿਰ ਟਕਸਾਲੀ ਭਾਜਪਾਈਆਂ 'ਚ ਕਿਉਂ ਨਹੀਂ? ਜੇ ਐਂ ਕਿਸੇ ਨੂੰ ਰਾਜ ਸਭਾ ਲੈ ਕੇ ਜਾਣਾ ਸੀ, ਕਿਸੇ ਹੋਰ ਨੂੰ ਲੈ ਜਾਂਦੇ। ਕਿੰਨੀ ਲੰਬੀ ਲਿਸਟ ਹੈ ਪੰਜਾਬ 'ਚ ਭਾਜਪਾ ਦੀ, ਉਹਨਾਂ ਦੀ ਵਾਰੀ ਕਿਉਂ ਨਹੀਂ ਆਈ? ਤੇ ਜੇ ਐਂ ਰਲਿਆਂ ਮਲਿਆਂ 'ਚੋਂ ਬਣਾਉਣਾ ਸੀ, ਫਿਰ ਸੁਨੀਲ ਜਾਖੜ ਤੋਂ ਵਧੀਆ ਪਸੰਦ ਕੀ ਸੀ ਤੁਹਾਡੇ ਕੋਲ? ਅਗਲੇ ਨੇ ਤੁਹਾਨੂੰ ਵੋਟ ਬੈਂਕ ਵੀ ਵਧਾ ਕੇ ਦਿੱਤਾ ਪੰਜਾਬ 'ਚ, ਤੇ ਫਿਰ ਸੁਨੀਲ ਜਾਖੜ ਕਿਉਂ ਨਹੀਂ? ਰਵਨੀਤ ਬਿੱਟੂ ਨਾਲੋਂ ਪੰਜਾਬ ਦੇ ਵਿੱਚ ਸੁਨੀਲ ਜਾਖੜ ਵੱਧ ਪ੍ਰਵਾਨ ਹੈ। ਤੇ ਜੇ ਐਂ ਸਮਝਦੇ ਸੀ ਕਿ ਰਾਜਾ ਵੜਿੰਗ ਨੂੰ ਬਹੁਤ ਤਕੜਾ ਮੁਕਾਬਲਾ ਦਿੱਤਾ, ਨੇੜੇ ਵਾਲਾ ਮੁਕਾਬਲਾ ਦਿੱਤਾ, ਤਾਂ ਲੈ ਗਏ ਰਵਨੀਤ ਬਿੱਟੂ ਨੂੰ, ਤਾਂ ਫਿਰ ਮੁਕਾਬਲਾ ਦੇਣ ਦੇ ਵਿੱਚ ਤਾਂ ਪ੍ਰਨੀਤ ਕੌਰ ਤੇ ਗੁਰਮੀਤ ਸੋਢੀ ਵੀ ਪਿੱਛੇ ਨਹੀਂ, ਫਿਰ ਉਹ ਕਿਉਂ ਨਹੀਂ? ਰਵਨੀਤ ਬਿੱਟੂ ਹਾਰ ਰਿਹਾ ਰਾਜਾ ਵੜਿੰਗ ਤੋਂ ਵੀਹ ਹਜ਼ਾਰ ਵੋਟਾਂ ਨਾਲ, ਪ੍ਰਨੀਤ ਕੌਰ ਹਾਰ ਰਹੀ ਹੈ ਸੋਲਾਂ ਹਜ਼ਾਰ ਵੋਟਾਂ ਨਾਲ, ਗੁਰਮੀਤ ਸੋਢੀ ਹਾਰ ਰਿਹਾ ਗਿਆਰਾਂ ਹਜ਼ਾਰ ਵੋਟਾਂ ਨਾਲ। ਫਿਰ ਗਿਆਰਾਂ ਤੇ ਸੋਲਾਂ ਘੱਟ ਹੁੰਦਾ ਕਿ ਵੀਹ ਘੱਟ ਹੁੰਦਾ?
ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਰਵਨੀਤ ਸਿੰਘ ਬਿੱਟੂ ਨੂੰ ਵੀਹ ਹਜ਼ਾਰ ਨੌ ਸੌ ਬਿਆਲੀ ਵੋਟਾਂ ਨਾਲ ਹਰਾਇਆ ਤੇ ਪਰ ਭਾਜਪਾ ਨੇ ਉਸ ਨੂੰ ਕੈਬਨਿਟ ਮੰਤਰੀ ਬਣਾਇਆ। ਭੱਜ ਕੇ ਘਰੇ ਗਿਆ ਨਰਿੰਦਰ ਮੋਦੀ ਹੋਰਾਂ ਦੇ, ਕਿਤੇ ਦੇਰ ਨਾ ਹੋ ਜਾਵੇ ਕਹਿੰਦੇ। ਤੇ ਪ੍ਰਨੀਤ ਕੌਰ ਹਾਰ ਰਹੀ ਹੈ ਸੋਲਾਂ ਹਜ਼ਾਰ ਛੇ ਸੌ ਅਠਾਰਾਂ ਨਾਲ, ਹੈਂ ਗੁਰਮੀਤ ਸੋਢੀ ਹਾਰ ਰਿਹਾ ਗਿਆਰਾਂ ਹਜ਼ਾਰ ਪੰਜ ਸੌ ਉਨੱਤੀ ਨਾਲ। ਫਿਰ ਜੇ ਇਹ ਕ੍ਰਾਈਟੀਰੀਆ ਸੀ ਤਾਂ ਆ ਵੀ ਆਹ ਦੇਖ ਲਓ। ਹੁਣ ਇਹ ਸਾਰੇ ਇਹਦੇ ਜਿਹੜੇ ਸਵਾਲ ਨੇ, ਕਹਿੰਦੇ ਜੀ ਭਾਜਪਾ ਮਿਸ਼ਨ ਵੀਹ ਸੌ ਸਤਾਈ ਨੂੰ ਧਿਆਨ 'ਚ ਰੱਖ ਰਹੀ ਆ ਤੇ ਉਸ ਮਿਸ਼ਨ ਤਹਿਤ ਰਵਨੀਤ ਬਿੱਟੂ ਤੋਂ ਵਧੀਆ ਉਹਨਾਂ ਦੇ ਕਹਿੰਦੇ ਉਸ ਮਿਸ਼ਨ ਦੇ ਵਿੱਚ ਫਿੱਟ ਕੋਈ ਹੋਰ ਨਹੀਂ ਬੈਠਦਾ ਸੀ। ਮਤਲਬ ਹੁਣ ਅਗਲੇ ਕਹਿਣ ਕਿ ਅਸੀਂ ਤਾਂ ਜੀ ਜੱਟ ਸਿੱਖ ਚਿਹਰਾ ਬਣਾਇਆ, ਕੀ ਬਹੁ ਗਿਣਤੀ ਪੰਜਾਬ ਦਾ ਸਿੱਖ ਭਾਈਚਾਰਾ ਰਵਨੀਤ ਬਿੱਟੂ ਨੂੰ ਪ੍ਰਵਾਨ ਕਰਦਾ? ਅਗਲੇ ਕਹਿਣ ਜੀ ਅਸੀਂ ਤਾਂ ਬੇਅੰਤ ਸਿੰਘ ਦੇ ਪੋਤੇ ਕਰਕੇ ਬਣਾਇਆ। ਜੇ ਉਹ ਇਹ ਕਹਿਣ ਕਿ ਜੀ ਇਹਦੇ ਰਾਹੀਂ ਅਸੀਂ ਇਹ ਸੋਚਦੇ ਹਾਂ ਕਿ ਜੱਟ ਸਿੱਖ ਚਿਹਰੇ ਕਰਕੇ ਹੈਂ ਕੁਝ ਸਿੱਖ ਚਿਹਰੇ ਇਹਨੂੰ ਪੈ ਜਾਣਗੇ, ਸਿੱਖ ਵੋਟਾਂ ਵੀ ਪੈ ਜਾਣਗੀਆਂ, ਜੱਟਾਂ ਵਾਲਾ ਮਸਲਾ ਅਸੀਂ ਹੱਲ ਕਰ ਦਾਂਗੇ, ਫਿਰ ਉਹ ਵੀ ਪੈ ਜਾਣਗੇ। ਤੇ ਦੂਸਰਾ ਕਹਿੰਦੇ ਜੀ ਬੇਅੰਤ ਸਿੰਘ ਦਾ ਪੋਤਾ ਹੈ, ਪੰਜਾਬ ਦੇ ਕਾਲੇ ਦੌਰ ਨੂੰ ਬਾਹਰ ਲੈ ਕੇ ਗਏ ਸੀ ਜੀ, ਇਹ ਇਸ ਲਈ ਪੰਜਾਬ ਦਾ ਹਿੰਦੂ ਪੈ ਜਾਊਗਾ। ਇਹ ਸੋਚ ਕੇ ਫਿਰ ਲੁਧਿਆਣੇ 'ਚ ਹਿੰਦੂ ਘੱਟ ਹੈ, ਸਾਰਾ ਵਪਾਰੀ ਵਰਗ ਹੈ, ਸ਼ਹਿਰੀ ਵਰਗ ਹੈ, ਤੇ ਫਿਰ ਉੱਥੇ ਰਵਨੀਤ ਬਿੱਟੂ ਕਿਉਂ ਨਹੀਂ ਜਿੱਤਿਆ? ਲੁਧਿਆਣੇ ਦੇ ਹਿੰਦੂਆਂ ਨੇ ਜੀ ਪ੍ਰਵਾਨ ਨਹੀਂ ਕੀਤਾ ਤੇ ਉਹੀ ਲੁਧਿਆਣਾ ਦਾ ਵੋਟਰ ਹੈ ਨਾ ਜਿਹੜਾ ਪਹਿਲਾਂ ਨੂੰ ਜਿਤਾਉਂਦਾ ਰਿਹਾ ਦੂਈ ਪਾਰਟੀ ਚੋਂ, ਇਹਦਾ ਮਤਲਬ ਦਲ ਬਦਲੀ ਪਸੰਦ ਨਹੀਂ ਆਈ ਉਹਨਾਂ ਨੂੰ। ਤੇ ਪਰ ਭਾਜਪਾ ਨੇ ਰਵਨੀਤ ਬਿੱਟੂ ਨੂੰ ਬਣਾ ਕੇ, ਨਰਿੰਦਰ ਮੋਦੀ ਹੋਰਾਂ ਨੇ ਆਪਣੀ ਕੈਬਨਿਟ 'ਚ ਲੈ ਕੇ ਕੀ ਵੀਹ ਸੌ ਸਤਾਈ ਦੀ ਨੀਤੀ ਸਾਫ਼ ਕੀਤੀ ਹੈ ਕਿ ਪੰਜਾਬ 'ਚ ਹਿੰਦੂ ਬਨਾਮ ਸਿੱਖ ਟਕਰਾਅ ਪੈਦਾ ਕਰਨਾ, ਜਾਂ ਉਹਨਾਂ ਨੂੰ ਲੱਗਦਾ ਕਿ ਇਹਦੇ ਰਾਹੀਂ ਅਸੀਂ ਮਸਲੇ ਹੱਲ ਕਰਕੇ ਪੰਜਾਬ ਦਾ ਦਿਲ ਜਿੱਤ ਲਾਂਗੇ, ਜਾਂ ਇਹ ਵੀ ਲੱਗਦਾ ਕਿ ਹਾਂ ਪੰਜਾਬ ਦੇ ਵਿੱਚ ਬੀਜੇਪੀ ਨੂੰ ਲੱਗਦਾ ਕਿ ਰਵਨੀਤ ਬਿੱਟੂ ਨੌਜਵਾਨ ਚਿਹਰਾ ਹੈ ਤੇ ਅਗਲੀ ਵਾਰ ਲਈ ਇਹ ਮੁੱਖ ਮੰਤਰੀ ਦਾ ਚਿਹਰਾ ਹੀ ਬਣ ਸਕਦਾ ਕਿਉਂਕਿ ਪਰਿਵਾਰ ਚੋਂ ਹੈ। ਕੁਛ ਤਾਂ ਚੱਲ ਰਿਹਾ ਭਾਜਪਾ ਦੇ ਅੰਦਰ, ਉਹ ਕੀ ਚੱਲ ਰਿਹਾ ਆਉਣ ਵਾਲਾ ਸਮਾਂ ਦੱਸੂਗਾ, ਪਰ ਪੰਜਾਬ ਨੂੰ ਸੁਚੇਤ ਰਹਿਣ ਦੀ ਲੋੜ ਹੈ। ਚਲੋ ਜੋ ਵੀ ਚੱਲ ਰਿਹਾ ਉਸ ਚੱਲਦੇ ਦੇ ਵਿੱਚ ਜੇਕਰ ਆਪਾਂ ਦਿੱਲੀ ਦੇ ਵਿੱਚ ਬਹੱਤਰ ਮੰਤਰੀਆਂ ਦੇ ਹਵਾਲੇ ਨਾਲ ਝਾਤ ਮਾਰਨੀ ਹੋਵੇ ਤਾਂ ਕਹਿੰਦੇ ਜੀ ਨਰਿੰਦਰ ਮੋਦੀ ਹੋਰਾਂ ਨੇ ਬਹੱਤਰਾਂ ਵਾਲੀ ਕੈਬਨਿਟ ਤਿਆਰ ਕੀਤੀ ਹੈ, ਜਿਹ 'ਚ ਆਪ ਵੀ ਨੇ ਸੈਨਾਪਤੀ ਦੇ ਨਾਤੇ। ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ ਨਰਿੰਦਰ ਮੋਦੀ। ਪਹਿਲੀਆਂ ਦੋ ਸਰਕਾਰਾਂ ਦੇ ਵਿੱਚ ਬਹੁਮਤ ਸੀ ਭਾਜਪਾ ਦੇ ਕੋਲ ਆਪਣਾ, ਪਰ ਤਾਂ ਵੀ ਉਹ ਕਹਿੰਦੇ ਸੀ ਕਿ ਐਨਡੀਏ ਦੀ ਸਰਕਾਰ ਹੈ, ਪਰ ਉਸ ਸਮੇਂ ਦਲਾਂ ਦੀ ਲੋੜ ਨਹੀਂ ਸੀ, ਦਲ ਆਪ ਨਾਲ ਚਿਪਕੇ ਹੋਏ ਸੀ। ਪਰ ਇਸ ਵਾਰ ਦਲਾਂ ਨੂੰ ਨਾਲ ਚਿਪਕਾ ਕੇ ਰੱਖਣ ਦੀ ਭਾਜਪਾ ਦੀ ਲੋੜ ਹੈ, ਕਿਉਂਕਿ ਇਸ ਵਾਰ ਲੰਗੜੀ ਸਰਕਾਰ ਹੈ, ਸਾਹ ਵਿਸਾਖੀਆਂ ਦੇ ਸਹਾਰੇ ਚੱਲਣ ਵਾਲੀ ਸਰਕਾਰ ਹੈ। ਉਸ ਦੇ ਵਿੱਚ ਨਰਿੰਦਰ ਮੋਦੀ ਹੋਰਾਂ ਨੇ ਬਤੌਰ ਪ੍ਰਧਾਨ ਮੰਤਰੀ ਅਹੁਦਾ ਸੰਭਾਲਿਆ ਤੇ ਇਕਹੱਤਰ ਮੰਤਰੀਆਂ ਨੂੰ ਨਾਲ ਰੱਖਿਆ। ਬੇਸ਼ੱਕ ਸ਼ੁਰੂ 'ਚ ਭਾਜਪਾ ਨੇ ਇਹ ਦਬਦਬਾ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਭਾਈ ਆਹ ਇਕਹੱਤਰਾਂ ਚੋਂ ਸੱਠ ਸਾਡੇ ਮੰਤਰੀ ਆ, ਇਸ ਲਈ ਸਹਿਯੋਗੀ ਦਲ ਇੰਨਾ ਫਿਕਰ ਨਾ ਕਰ। ਉਹਨਾਂ ਨੇ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਅਸੀਂ ਮਰਜ਼ੀ ਦੇ ਅਹੁਦੇ ਨਹੀਂ ਦੇਣੇ।
ਚਲੋ, ਇਕਹੱਤਰ ਮੰਤਰੀ ਤੇ ਇੱਕ ਪ੍ਰਧਾਨ ਮੰਤਰੀ, ਬਹੱਤਰ। ਬਹੱਤਰਾਂ ਦੇ ਵਿੱਚੋਂ ਤੀਹ ਕੈਬਨਿਟ ਮੰਤਰੀ ਨੇ ਜੀ, ਇੱਕ ਪ੍ਰਧਾਨ ਮੰਤਰੀ ਨੇ, ਤੀਹ ਕੈਬਨਿਟ ਮੰਤਰੀ ਨੇ, ਪੰਜ ਰਾਜ ਮੰਤਰੀ ਨੇ ਜਿਹੜੇ ਆਜ਼ਾਦ ਪ੍ਰਭਾਵ ਵਾਲੇ ਨੇ, ਛੱਤੀ ਰਾਜ ਮੰਤਰੀ ਨੇ। ਸੋ ਇਸ ਤਰ੍ਹਾਂ ਦੀ ਕੈਬਨਿਟ ਦੀ ਜਿਹੜੀ ਰੂਪਰੇਖਾ ਉਹ ਚੌਵੀ ਸੂਬਿਆਂ ਚੋਂ ਹੋ ਕੇ ਆਈ ਆ। ਦੇਸ਼ ਦੇ ਚੌਵੀ ਸੂਬਿਆਂ ਚੋਂ ਇਹ ਬਹੱਤਰ ਮੰਤਰੀ ਬਣੇ ਆ ਜਨਾਬ। ਯੂਪੀ ਚੋਂ ਗਿਆਰਾਂ ਨੇ, ਬਿਹਾਰ ਚੋਂ ਅੱਠ ਨੇ, ਮਹਾਰਾਸ਼ਟਰ ਚੋਂ ਛੇ ਨੇ, ਗੁਜਰਾਤ ਚੋਂ ਹੈ, ਕਰਨਾਟਕਾ ਚੋਂ, ਮੱਧ ਪ੍ਰਦੇਸ਼ ਚੋਂ ਪੰਜ ਨੇ, ਹੈ ਨਾ, ਰਾਜਸਥਾਨ ਚੋਂ ਚਾਰ ਨੂੰ ਮੰਤਰੀ ਦਾ ਅਹੁਦਾ ਮਿਲਿਆ, ਆਂਧਰਾ ਪ੍ਰਦੇਸ਼ ਚੋਂ ਤਿੰਨ ਹੈ, ਉੜੀਸਾ ਚੋਂ ਵੀ ਤਿੰਨ ਤੇ ਹਰਿਆਣਾ ਚੋਂ ਵੀ ਤਿੰਨ ਹੈ, ਹੈ ਨਾ, ਝਾਰਖੰਡ ਚੋਂ ਦੋ ਹੈ, ਪੱਛਮੀ ਬੰਗਾਲ ਚੋਂ ਦੋ ਹੈ, ਤੇਲੰਗਾਨਾ ਚ ਦੋ ਹੈ, ਅਸਾਮ ਤੇ ਕੇਰਲਾ ਚੋਂ ਵੀ ਦੋ ਦੋ ਹੈ, ਪੰਜਾਬ ਚੋਂ ਇੱਕ ਹੈ। ਵੈਸੇ ਅਜੇ ਰਾਜ ਸਭਾ ਪਤਾ ਨਹੀਂ ਰਵਨੀਤ ਬਿੱਟੂ ਨੂੰ ਕਿੱਥੋਂ ਮਿਲਣੀ ਹੈ, ਫਿਰ ਤਾਂ ਉੱਥੇ ਦੇ ਗਿਣੇ ਜਾਣਗੇ, ਪੰਜਾਬ ਦੇ ਥੋੜ੍ਹਾ ਗਿਣੇ ਜਾਣਗੇ। ਹੁਣ ਜਿਵੇਂ ਹਰਦੀਪ ਪੁਰੀ, ਹਾਂ, ਸਿੱਖ ਚਿਹਰਿਆਂ ਦੇ ਨਾਤੇ ਨੂੰ ਲੱਗਦਾ ਕਿ ਪੰਜਾਬ ਨੂੰ ਕਵਰ ਕਰਨ ਦੇ ਲਈ ਸਾਡੇ ਕੋਲ ਰਵਨੀਤ ਬਿੱਟੂ ਤੇ ਹਰਦੀਪ ਪੁਰੀ ਹੈਗੇ ਨੇ, ਪਰ ਹਰਦੀਪ ਪੁਰੀ ਹੋਰੀ ਰਾਜ ਸਭਾ ਦੇ ਹਵਾਲੇ ਨਾਲ ਜਿੱਧਰੋਂ ਆਉਣਗੇ ਉੱਥੋਂ ਗਿਣੇ ਜਾਣਗੇ। ਰਵਨੀਤ ਬਿੱਟੂ ਨੂੰ ਜਿੱਥੋਂ ਰਾਜ ਸਭਾ ਹੋ ਸਕਦਾ ਹਰਿਆਣੇ ਤੋਂ ਰਾਜ ਸਭਾ ਦਵਾ ਦੇਣ, ਹੈ ਨਾ। ਸੋ ਦੀਪਿੰਦਰ ਹੁੱਡੇ ਵਾਲੀ ਸੀਟ ਦੇ ਉੱਤੇ ਜੋੜ ਤੋੜ ਲੱਗਦਾ ਹੋਏ ਜੇ, ਪਰ ਰਿਸਕ ਨਹੀਂ ਲੈ ਸਕਦੇ, ਇਸ ਲਈ ਕਿਤੇ ਹੋਰ ਵੀ ਲਿਜਾ ਸਕਦੇ ਆ। ਚਲੋ, ਪੰਜਾਬ ਤੋਂ ਇੱਕ, ਹਿਮਾਚਲ ਤੋਂ ਇੱਕ, ਅਰੁਣਾਚਲ ਪ੍ਰਦੇਸ਼ ਤੋਂ ਇੱਕ, ਗੋਆ ਤੋਂ ਇੱਕ, ਜੰਮੂ ਕਸ਼ਮੀਰ ਤੋਂ ਇੱਕ, ਤਾਮਿਲਨਾਡੂ, ਛੱਤੀਸਗੜ੍ਹ, ਉੱਤਰਾਖੰਡ ਤੇ ਦਿੱਲੀ ਤੋਂ ਇੱਕ ਇੱਕ ਨੂੰ ਮੰਤਰੀ ਅਹੁਦੇ ਥਾਂ ਮਿਲੀ ਹੈ। ਛੇ ਸਾਬਕਾ ਮੁੱਖ ਮੰਤਰੀ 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 ਬਣੇ ਨੇ ਮੋਦੀ ਕੈਬਨਿਟ 'ਚ। ਜੇ ਨਰਿੰਦਰ ਮੋਦੀ ਹੋਰਾਂ ਨੂੰ ਵੀ ਗਿਣ ਲਓ ਤਾਂ ਸੱਤ ਸਾਬਕਾ ਮੁੱਖ ਮੰਤਰੀ ਮੰਤਰੀ ਬਣੇ ਨੇ। ਨਰਿੰਦਰ ਮੋਦੀ ਹੋਰੀ ਗੁਜਰਾਤ ਦੇ ਮੁੱਖ ਮੰਤਰੀ ਰਹੇ ਨੇ, ਹੈਂ, ਰਾਜਸਥਾਨ ਰਾਜਨਾਥ ਸਿੰਘ ਹੋਰੀ ਯੂਪੀ ਦੇ ਮੁੱਖ ਮੰਤਰੀ ਰਹੇ ਨੇ, ਹੈ ਨਾ। ਇਸੇ ਤਰ੍ਹਾਂ ਸ਼ਿਵਰਾਜ ਚੌਹਾਨ ਹੋਰੀ ਮੱਧ ਪ੍ਰਦੇਸ਼ ਦੇ ਮੰਤਰੀ ਮੁੱਖ ਮੰਤਰੀ ਰਹੇ ਨੇ, ਮਨੋਹਰ ਲਾਲ ਖੱਟਰ ਹੋਰੀ ਹਰਿਆਣਾ ਦੇ ਮੁੱਖ ਮੰਤਰੀ ਰਹੇ ਨੇ, ਹੈ ਨਾ। ਕਰਨਾਟਕਾ ਤੋਂ ਐਚ ਡੀ ਕੁਮਾਰਸਵਾਮੀ ਹੋਰੀ ਮੁੱਖ ਮੰਤਰੀ ਰਹੇ ਨੇ, ਜੀਤਨ ਰਾਮ ਮਾਂਝੀ ਹੋਰੀ ਤੇ ਬਿਹਾਰ ਦੇ ਤੇ ਸ਼ਿਵਾਨੰਦ ਸੋਨੋਵਾਲ ਇਹ ਅਸਾਮ ਦੇ ਮੁੱਖ ਮੰਤਰੀ ਰਹੇ ਨੇ। ਸੋ ਸੱਤ ਸਾਬਕਾ ਮੁੱਖ ਮੰਤਰੀ ਜਿਨ੍ਹਾਂ 'ਚ ਨਰਿੰਦਰ ਮੋਦੀ, ਰਾਜਨਾਥ ਸਿੰਘ, ਸ਼ਿਵਰਾਜ ਚੌਹਾਨ, ਮਨੋਹਰ ਲਾਲ ਖੱਟਰ, ਐਚ ਡੀ ਕੁਮਾਰਾਸਵਾਮੀ, ਸਰਬਾਨੰਦ ਸੋਨੋਵਾਲ ਤੇ ਜੀਤਨ ਰਾਮ ਮਾਂਝੀ। ਜੀਤਨ ਰਾਮ ਮਾਂਝੀ ਤਾਂ ਮੋਦੀ ਦੀ ਕੈਬਨਿਟ ਦੇ ਵਿੱਚ ਸਭ ਤੋਂ ਉਮਰ ਦਰਾਜ ਮੰਤਰੀ ਨੇ, ਅੱਸੀਆਂ ਨੂੰ ਜਾ ਚੁੱਕੇ ਨੇ। ਜੀਤਨ ਰਾਮ ਮਾਂਝੀ ਹੋਰਾਂ ਦੀ ਉਮਰ ਜਦੋਂ ਮੰਤਰੀ ਅਹੁਦੇ ਦੀ ਸਹੁੰ ਚੁੱਕੀ ਤਾਂ ਉਨਾਸੀ ਸਾਲ ਹੈ, ਮਤਲਬ ਅੱਸੀਆਂ ਨੂੰ ਜਾ ਚੁੱਕਿਆ। ਸਭ ਤੋਂ ਵੱਧ ਉਮਰ ਦਾ ਜੇਕਰ ਕੋਈ ਮੰਤਰੀ ਹੈ ਮੋਦੀ ਕੈਬਨਿਟ ਦੇ ਵਿੱਚ ਤਾਂ ਉਹ ਜੀਤਨ ਰਾਮ ਮਾਂਝੀ ਨੇ, ਬਿਹਾਰ ਤੋਂ ਆਉਂਦੇ ਨੇ। ਜਦੋਂ ਕਿ ਸਭ ਤੋਂ ਘੱਟ ਉਮਰ ਦਾ ਟੀਡੀਪੀ ਦਾ ਹਾਂ ਆਂਧਰਾ ਪ੍ਰਦੇਸ਼ ਤੋਂ ਰਾਮ ਮੋਹਨ ਨਾਇਡੂ, ਰਾਮ ਮੋਹਨ ਨਾਇਡੂ ਹੋਰੀ ਛੱਤੀ ਵਰਿਆਂ ਦਾ ਨੌਜਵਾਨ ਹੈ, ਜਿਹੜਾ ਸਭ ਤੋਂ ਘੱਟ ਉਮਰ ਦਾ, ਜਦੋਂ ਕਿ ਟੀਡੀਪੀ ਦਾ ਹੀ ਮੈਂਬਰ ਪਾਰਲੀਮੈਂਟ ਚੰਦਰ ਸ਼ੇਖਰ ਛੇ ਹਜ਼ਾਰ ਕਰੋੜ ਦੀ ਆਮਦਨ ਨਾਲ ਸਭ ਤੋਂ ਅਮੀਰ ਮੰਤਰੀ ਹੈ। ਸਤਵੰਜਾ ਸੌ ਕਰੋੜ ਤੋਂ ਵੱਧ ਦੀ ਜਾਇਦਾਦ ਦਾ ਮਾਲਕ ਚੰਦਰ ਸ਼ੇਖਰ, ਟੀਡੀਪੀ ਨਾਲ ਸੰਬੰਧਿਤ, ਉਹ ਸਭ ਤੋਂ ਅਮੀਰ ਮੰਤਰੀ ਹੈ। ਸੱਤ ਬੀਬੀਆਂ ਨੂੰ ਵੀ ਥਾਂ ਮਿਲੀ ਹੈ, ਮਹਿਲਾ ਮੰਤਰੀਆਂ ਨੂੰ, ਪਿਛਲੀ ਵਾਰ ਨਾਲੋਂ ਬੇਸ਼ੱਕ ਘੱਟ ਹੈ। ਨਿਰਮਲਾ ਸੀਤਾਰਮਣ ਇਸ ਵਾਰ ਹੈਗੀ ਆ, ਸਮ੍ਰਿਤੀ ਇਰਾਨੀ ਚੋਣ ਹਾਰ ਗਈ, ਉਹਨੂੰ ਤਾਂ ਥਾਂ ਹੀ ਨਹੀਂ ਮਿਲੀ। ਚਲੋ ਹੈਂ, ਕਈਆਂ ਦੀ ਇੱਕ ਛੁੱਟੀ ਹੋ ਗਈ, ਪਿਛਲੇ ਕਈ ਚਿਹਰੇ ਜਿੱਤ ਕੇ ਵੀ ਨਹੀਂ ਬਣਾ ਸਕੇ, ਅਨੁਰਾਗ ਠਾਕਰ ਵਰਗੇ। ਹਾਂ, ਇੱਕ ਮੁੱਦਾ ਚੋਣਾਂ ਦੇ ਦੌਰਾਨ ਕਾਫੀ ਭਖਿਆ ਰਿਹਾ ਸੀ। ਉਸ ਮੁੱਦੇ ਦਾ O B C, S C, S T ਭਾਈਚਾਰੇ ਨੂੰ ਫਾਇਦਾ ਹੋਇਆ। ਵਿਰੋਧੀ ਧਿਰਾਂ ਕਹਿੰਦੀਆਂ ਸੀਆਂ ਕਿ ਇਹਨਾਂ ਨੇ ਜੇ ਇਹ ਸਰਕਾਰ ਆ ਗਈ ਤਾਂ ਰਾਖਵਾਂਕਰਨ ਖਤਮ ਕਰਨਗੇ। ਇਹ ਕਹਿੰਦੇ ਸੀ ਕਿ ਇਹ ਸਾਰਾ ਕੁਝ ਰਾਖਵਾਂਕਰਨ ਇਹਨਾਂ ਨੇ ਖੋਹ ਲੈਣਾ ਤੇ ਇਹਨਾਂ ਨੇ ਤਾਂ ਦੇਈ ਮੁਸਲਮਾਨਾਂ ਨੂੰ ਦੇ ਦੇਣਾ। ਸੋ ਇਸ ਲਈ ਦੋਵਾਂ ਧਿਰਾਂ 'ਚ ਰਾਖਵਾਂਕਰਨ ਨੂੰ ਲੈ ਕੇ ਖਿੱਚੋਤਾਣ ਸੀ। ਸੋ ਇਸ ਵਾਰ ਮੋਦੀ ਹੋਰਾਂ ਦੀ ਤੀਸਰੀ ਕੈਬਨਿਟ ਦੇ ਵਿੱਚ ਇਸ ਵਾਰ O B C, S C ਭਾਈਚਾਰੇ ਨੂੰ ਵੱਧ ਥਾਂ ਮਿਲੀ ਆ। ਪਹਿਲਾਂ ਇੰਨੀ ਥਾਂ ਨਹੀਂ ਦਿੰਦੇ ਸੀ ਨਰਿੰਦਰ ਮੋਦੀ ਹੋਰੀ। ਸੋ ਇਹ ਉਹ ਚੋਣਾਂ ਦਾ ਅਸਰ ਹੈ। ਇਸ ਵਾਰ O B C ਭਾਈਚਾਰੇ ਚੋਂ ਸਤਾਈ ਮੰਤਰੀ ਬਣਾਏ ਗਏ ਆ। ਮੋਦੀ ਦੀ ਕੈਬਨਿਟ ਦੇ ਵਿੱਚ ਸਤਾਈ ਮੰਤਰੀ O B C ਭਾਈਚਾਰੇ ਚੋਂ ਆਉਂਦੇ ਆ। ਐਸ ਸੀ ਭਾਈਚਾਰੇ ਨਾਲ ਸੰਬੰਧਿਤ ਦਸ ਮੰਤਰੀ ਬਣਾਏ ਗਏ ਆ। ਐਸ ਟੀ ਭਾਈਚਾਰੇ ਨਾਲ ਸੰਬੰਧਿਤ ਪੰਜ ਮੰਤਰੀ ਬਣਾਏ ਗਏ। ਸੋ ਇਸ ਲਈ ਇੱਕ ਚੰਗੀ ਪਹਿਲ ਕਦਮੀ ਹੈ। ਘੱਟ ਗਿਣਤੀ ਭਾਈਚਾਰੇ ਚੋਂ ਵੀ ਪੰਜ ਹੈ। ਹਾਂ, ਸਿੱਖ ਭਾਈਚਾਰੇ ਚੋਂ ਦੋ ਹੈ ਜੀ, ਕਹਿੰਦੇ ਹਰਦੀਪ ਪੁਰੀ ਤੇ ਰਵਨੀਤ ਬਿੱਟੂ, ਬਸ਼ਰਤੇ ਹੁਣ ਉਹਨਾਂ ਨੂੰ ਕੁਝ ਕਹਿੰਦੇ ਜੀ ਇਹ ਸਿੱਖ ਪੂਰੇ ਨਹੀਂ ਜੀ, ਇਹ ਮਤਲਬ ਉਹ ਸਵਾਲ ਉਹ ਪਰਿਭਾਸ਼ਾ ਦੇ ਹਵਾਲੇ ਨਾਲ ਵੱਖਰਾ ਹੈ। ਪਰ ਭਾਜਪਾ ਆਪਣੇ ਖਾਨੇ 'ਚ ਜਿਹੜਾ ਫਿੱਟ ਕਰ ਰਹੀ ਹੈ, ਉਹਦੇ ਹਿਸਾਬ ਨਾਲ ਲੱਗਦਾ ਕਿ ਅਸੀਂ ਹਰਦੀਪ ਪੁਰੀ ਹੋਰਾਂ ਨੂੰ, ਰਵਨੀਤ ਬਿੱਟੂ ਹੋਰਾਂ ਨੂੰ ਸਿੱਖ ਭਾਈਚਾਰੇ ਦੇ ਹਵਾਲੇ ਨਾਲ ਥਾਂ ਦਿੱਤੀ ਹੈ। ਇਸੇ ਤਰ੍ਹਾਂ ਈਸਾਈ ਭਾਈਚਾਰੇ 'ਚੋਂ ਇੱਕ ਨੂੰ ਥਾਂ ਦਿੱਤੀ ਹੈ, ਇਸੇ ਤਰ੍ਹਾਂ ਜੈਨੀ ਭਾਈਚਾਰੇ 'ਚੋਂ ਇੱਕ ਨੂੰ ਥਾਂ ਦਿੱਤੀ ਹੈ ਤੇ ਬੋਧੀ ਭਾਈਚਾਰੇ 'ਚੋਂ ਵੀ ਇੱਕ ਨੂੰ ਥਾਂ ਦਿੱਤੀ ਹੈ। ਸੋ ਇਸ ਤਰ੍ਹਾਂ ਪੰਜ ਘੱਟ ਗਿਣਤੀ ਭਾਈਚਾਰੇ 'ਚੋਂ ਨੇ, ਪਰ ਇਸ ਘੱਟ ਗਿਣਤੀ ਭਾਈਚਾਰੇ ਦੇ ਵਿੱਚ ਮੁਸਲਮਾਨ ਇੱਕ ਵੀ ਨਹੀਂ ਹੈ। ਸੋ ਇਹਦਾ ਮਤਲਬ ਭਾਜਪਾ ਨੇ ਆਪਣੀ ਮਨਸ਼ਾ ਇੱਕ ਵਾਰ ਫਿਰ ਇੱਥੇ ਜ਼ਾਹਰ ਕੀਤੀ ਹੈ। ਚਲੋ, ਜੇਕਰ ਭਾਈਵਾਲਾਂ ਦੇ ਹਵਾਲੇ ਨਾਲ ਸਮਝਣਾ ਹੋਵੇ ਕਿ ਭਾਈਵਾਲਾਂ ਦੀ ਅਹਿਮੀਅਤ, ਕਿਉਂਕਿ ਖਿੱਚੋਤਾਣ ਸ਼ੁਰੂ ਹੋ ਗਈ ਆ, ਤਿੰਨ ਸਹਿਯੋਗੀ ਦਲ ਅਜਿਹੇ ਨੇ ਜਿਨ੍ਹਾਂ ਨੂੰ ਕੋਈ ਵੀ ਕੈਬਨਿਟ 'ਚ ਥਾਂ ਨਹੀਂ ਮਿਲੀ। ਅਜੀਤ ਪਵਾਰ ਹੋਰਾਂ ਦਾ ਦਲ ਖਿੱਚੋਤਾਣ 'ਚ ਫਸ ਗਿਆ, ਹਾਂ, ਪ੍ਰਫੁੱਲ ਪਟੇਲ ਨੂੰ ਲੈ ਕੇ ਤੇ ਸਾਰਾ ਕੁਝ ਬਖੇੜਾ ਖੜਾ ਹੋ ਗਿਆ ਹੈ ਨਾ। ਤੇ ਪਰ ਉਹ ਸਭ ਦੇ ਦਰਮਿਆਨ ਵੀ ਗਿਆਰਾਂ, ਮੈਂ ਤਾਂ ਹੀ ਗੱਲ ਕੀਤੀ ਕਿ ਇਹਨਾਂ ਦੇ ਵਿੱਚੋਂ ਜੇਕਰ ਤੁਸੀਂ ਗੱਲ ਕਰੋ ਤਾਂ ਇਕਾਹਠ, ਬਹੱਤਰਾਂ ਚੋਂ ਇਕਾਹਠ ਭਾਜਪਾ ਦੇ ਨੇ ਤੇ ਗਿਆਰਾਂ ਸਹਿਯੋਗੀ ਦਲਾਂ ਦੇ ਨੇ। ਜਾਂ ਜੇ ਨਰਿੰਦਰ ਮੋਦੀ ਹੋਰਾਂ ਨੂੰ ਪ੍ਰਧਾਨ ਮੰਤਰੀ ਤੌਰ ਤੇ ਦੇਖਦੇ ਹੋ ਤਾਂ ਸੱਠ ਮੰਤਰੀ ਭਾਜਪਾ ਦੇ ਨੇ ਤੇ ਗਿਆਰਾਂ ਸਹਿਯੋਗੀ ਦਲਾਂ ਦੇ ਨੇ। ਗਿਆਰਾਂ ਸਹਿਯੋਗੀ ਦਲਾਂ ਨੂੰ ਥਾਂ ਮਿਲੀ ਆ, ਜਿਹਦੇ ਵਿੱਚੋਂ ਤੀਹ ਕੈਬਨਿਟ ਮੰਤਰੀਆਂ ਦੇ ਵਿੱਚੋਂ ਪੰਜ ਸਹਿਯੋਗੀ ਦਲਾਂ ਨੂੰ ਥਾਂ ਹੈ, ਪੰਜ ਆਜ਼ਾਦ ਪ੍ਰਭਾਵ ਵਾਲੇ ਰਾਜ ਮੰਤਰੀਆਂ ਦੇ ਵਿੱਚੋਂ ਦੋ ਸਹਿਯੋਗੀ ਦਲਾਂ ਨੂੰ ਥਾਂ ਹੈ, ਛੱਤੀ ਰਾਜ ਮੰਤਰੀਆਂ ਦੇ ਵਿੱਚੋਂ ਚਾਰ ਸਹਿਯੋਗੀ ਦਲਾਂ ਨੂੰ ਥਾਂ ਹੈ। ਸੋ ਪੰਜ, ਦੋ, ਸੱਤ ਤੇ ਚਾਰ, ਗਿਆਰਾਂ।
ਤੀਹ ਕੈਬਨਿਟ ਮੰਤਰੀਆਂ ਦੇ ਵਿੱਚੋਂ ਪੰਜ ਸਹਿਯੋਗੀ ਦਲ ਤੋਂ ਨੇ, ਚਾਰ ਰਾਜ ਸਭਾ ਤੋਂ ਨੇ। ਪੰਜ ਰਾਜ ਮੰਤਰੀ ਆਜ਼ਾਦ ਪ੍ਰਭਾਵ ਵਾਲਿਆਂ ਚੋਂ ਦੋ ਸਹਿਯੋਗੀ ਦਲ ਨੇ। ਛੱਤੀ ਰਾਜ ਮੰਤਰੀਆਂ ਦੇ ਵਿੱਚੋਂ ਪੱਚੀ ਨਵੇਂ ਚਿਹਰੇ ਨੇ, ਗਿਆਰਾਂ ਪੁਰਾਣੇ ਚਿਹਰੇ ਨੇ, ਚਾਰ ਸਹਿਯੋਗੀ ਦਲ ਵਾਲੇ ਨੇ, ਛੇ ਰਾਜ ਸਭਾ ਮੈਂਬਰ ਨੇ ਤੇ ਇੱਕ ਹਾਰਿਆ ਹੋਇਆ ਵੀ ਹੈ, Ravneet Bittu. ਸੋ ਚਲੋ ਜੀ, ਇਸ ਲੰਗੜੀ ਸਰਕਾਰ ਕਿਸ ਤਰ੍ਹਾਂ ਪੰਜਾਬ ਦੇ ਲਈ, ਹਰਿਆਣੇ ਦੇ ਲਈ, ਗੁਜਰਾਤ ਦੇ ਲਈ, ਸਮੁੱਚੇ ਮੁਲਕ ਦੇ ਲਈ ਕੀ ਲੈ ਕੇ ਆਉਂਦੀ ਹੈ, ਕੀ ਪ੍ਰੋਗਰਾਮ ਉਲੀਕਦੀ ਹੈ, ਦੇਖਣ ਵਾਲੀ ਗੱਲ ਹੋਊਗੀ। ਜਦੋਂ ਮੈਂ ਇਹ ਪ੍ਰੋਗਰਾਮ ਰਿਕਾਰਡ ਕਰ ਰਿਹਾ ਤਾਂ ਨਰਿੰਦਰ ਮੋਦੀ ਹੋਰੀ ਆਪਣੀ ਇਸ ਤੀਜੀ ਵਾਰ ਦੀ ਕੈਬਨਿਟ ਦੀ ਮੀਟਿੰਗ ਲੈ ਰਹੇ ਨੇ। ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਹਵਾਲੇ ਨਾਲ ਆਪਣੇ ਇਕਹੱਤਰ ਮੰਤਰੀਆਂ ਨਾਲ ਕੈਬਨਿਟ ਬੈਠਕ ਲੈ ਰਹੇ ਨੇ ਤੇ ਇਸ ਦੌਰਾਨ ਅੱਜ ਹੋ ਸਕਦਾ ਕਿ ਜਦੋਂ ਤੱਕ ਪ੍ਰੋਗਰਾਮ ਤੁਸੀਂ ਦੇਖੋ ਤਦ ਤੱਕ ਹੋ ਸਕਦਾ ਵਿਭਾਗਾਂ ਦੀ ਵੰਡ ਹੋ ਜਾਵੇ ਤੇ ਫਿਰ ਰੋਟੀ ਪਾਣੀ ਵੀ ਖਾਣਾ ਹੈ। ਤੇ ਪਰ ਕਹਿੰਦੇ ਜੀ ਪਹਿਲੇ ਦਿਨ ਬੈਠ ਕੇ ਕਿਸਾਨੀ ਕਿਸਾਨਾਂ ਦੇ ਖਾਤੇ ਜਿਹੜੇ ਪੈਸੇ ਆਉਂਦੇ ਨੇ ਉਹ ਫਾਈਲ ਤੇ ਦਸਤਖਤ ਕੀਤੇ, ਪਰ ਕਿਸਾਨੀ ਤਾਂ ਸੜਕਾਂ ਤੇ ਰੁਲਦੀ ਆ। ਦੇਸ਼ ਭਰ ਦੀ ਕਿਸਾਨੀ ਜਿਹੜੇ ਮਸਲਿਆਂ ਤੇ ਲੜਦੀ ਆ ਉਹਦਾ ਵੀ ਹੱਲ ਨਹੀਂ, ਤੇ ਦੇਸ਼ ਦੇ ਵਪਾਰੀ ਨਾਲ ਵੀ ਹੈ ਜੋ ਮਾਰ ਮਾਰੀ ਜਾ ਰਹੀ ਆ ਉਹ ਵੀ, ਤੇ ਆਮ ਨਾਗਰਿਕ ਜਿਹੋ ਜਿਹੀ ਮਹਿੰਗਾਈ ਦੀ ਮਾਰ ਚੱਲ ਰਿਹਾ ਉਹ ਵੀ। ਸੋ ਸਰਕਾਰ ਬਣੀ ਹੈ ਜੀ, ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਕੁਝ ਦੇਸ਼ ਹਿੱਤ ਦੇ ਵਿੱਚ, ਸਮਾਜ ਹਿੱਤ ਦੇ ਵਿੱਚ, ਲੋਕ ਹਿੱਤ ਦੇ ਵਿੱਚ ਫੈਸਲੇ ਲਵੇ, ਨਾ ਕਿ ਧਰਮ, ਫਿਰਕਾ, ਵਰਗ ਤੇ ਸੂਬੇ ਦੇਖ ਕੇ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।